ਇਸ ਵਾਰ ਸਾਡਾ ਸਫ਼ਰ ਸੀ ਬਰਸਾਤ ਦੇ ਪਾਣੀ ਦੀ ਕਵਰੇਜ ਕਰਨ ਦਾ ਅਤੇ ਅਸੀਂ ਤੁਰ ਪਏ ਫਰੀਦਕੋਟ ਤੋਂ ਮੋਗੇ ਵੱਲ ਨੂੰ। ਤਾਂ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ ਹੁੰਦੇ ਹੋਏ ਅਸੀਂ ਲੋਪੋ ਵਾਲੇ ਇਲਾਕੇ ਵਿੱਚ ਪਹੁੰਚੇ ਤਾਂ ਸਾਡਾ ਸਵਾਗਤ ਹੋਇਆ ਬਰਸਾਤ ਦੇ ਪਾਣੀ ਦੇ ਨਾਲ। ਚਾਰੇ ਪਾਸੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਹੈ ਭਰਿਆ ਪਿਆ ਸੀਗਾ ਅਤੇ ਫਸਲਾਂ ਕਿਸਾਨਾਂ ਦੀਆਂ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋ ਗਈਆਂ ਸੀ। ਤਾਂ ਇੰਜ ਲੱਗਦਾ ਸੀ ਜਿਵੇਂ ਕਿ ਇੱਥੇ ਧਰਤੀ ਦੀ ਜਗ੍ਹਾ ਦੇ ਉੱਤੇ ਸਮੁੰਦਰ ਹੋਵੇ। ਤੁਰਨ ਦੇ ਲਈ ਰਸਤਾ ਨਹੀਂ ਸੀਗਾ। ਜੇਸੀਬੀਆਂ ਜ਼ਰੂਰ ਲੱਗੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੇ ਨਾਲ ਜੋ ਬੂਟੀ ਆ ਜਾਂਦੀ ਹੈ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਸੀਗਾ ਤੇ ਰਸਤੇ ਸਾਫ਼ ਕਰਕੇ ਪਾਣੀ ਲੰਘਾਇਆ ਜਾ ਰਿਹਾ ਸੀਗਾ। ਇਹ ਤਸਵੀਰ ਹੈਗੀ ਹੈ ਮੱਲਿਆਣੇ ਪਿੰਡ ਦੇ, ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਇਹ ਸੜਕ ਦੇ ਉੱਪਰ ਦੀ ਪਾਣੀ ਜਿਹੜਾ ਹੈ ਕ੍ਰੋਸ ਹੋ ਰਿਹਾ ਹੈ ਅਤੇ ਰਸਤਾ ਬਿਲਕੁਲ ਵੀ ਨਹੀਂ ਸੀਗਾ। ਇਸ ਪਿੰਡ ਦਾ ਦੂਜੇ ਪਿੰਡ ਨਾਲੋਂ ਸੰਪਰਕ ਜਿਹੜਾ ਹੈ ਟੁੱਟਦਾ ਵਿਖਾਈ ਦੇ ਰਿਹਾ ਸੀਗਾ। ਤਾਂ ਲੋਕ ਜਿੱਥੇ ਪਰੇਸ਼ਾਨ ਸੀ, ਤੁਰ ਕੇ ਕਾਫੀ ਮੁਸ਼ੱਕਤ ਦੇ ਬਾਅਦ ਜਿਹੜਾ ਹੈ ਇਹ ਲੋਕ ਸੜਕ ਪਾਰ ਕਰ ਸਕਦੇ ਸੀਗੇ, ਯਾਨੀ ਕਿ ਇੱਕ ਪਿੰਡ ਤੋਂ ਦੂਜੇ ਪਿੰਡ ਵੱਲ ਨੂੰ ਜਾ ਸਕਦੇ ਸੀਗੇ।